ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਂਡਵਰਕ ਦਾ ਬਹੁਤ ਹੀ ਪਿਆਰਾ ਪੀਸ ਆ ਗਿਆ ਜੀ। ਹੈਂਡਵਰਕ ਚੈੱਕ ਕਰ ਲਓ, ਫੁੱਲ ਭਰਿਆ ਵਾ ਸੂਟ ਆ ਦੇਖੋ, ਨਵਾਂ ਕਲਰ, ਨਵੀਂ ਚੀਜ਼। ਲਓ ਜੀ, ਵਰਕ ਚੈੱਕ ਕਰੋ, ਫੁੱਲ ਹੈਵੀ ਬਾਜੂ, ਫੁੱਲ ਹੈਵੀ ਫਰੰਟ ਦੇ ਨਾਲ ਪਾਰਟੀ ਵੇਅਰ ਸੂਟ, ਨਵੇਂ ਕੱਪੜੇ ਤੇ ਨਵੇਂ ਬੇਸ ਦੇ ਅੰਦਰ ਬਹੁਤ ਹੀ ਪਿਆਰਾ ਆਰਟੀਕਲ। ਮਿਲਣਾ ਕਿੱਥੇ ਹੈ? KESAR SUITS AND SAREES, Ambala city. ਆ ਦੇਖੋ, ਦੁਪੱਟਾ ਹੀ ਬਹੁਤ ਸੋਹਣਾ ਆਏਗਾ ਨਾਲ, ਖੁੱਲੇ ਡੁੱਲੇ ਸਾਈਜ਼ ਦੇ ਦੁਪੱਟੇ, ਫੋਰ ਸਾਈਡ ਦੁਪੱਟਾ, ਬਹੁਤ ਹੀ ਬਰੀਕ ਪਿਆਰਾ ਵਰਕ ਆ ਦੇਖੋ, ਹੈਂਡ ਵਰਕ ਦਾ ਪੀਸ ਆਏਗਾ, ਬਹੁਤ ਹੀ ਪਿਆਰਾ ਪੀਸ ਆਣਾ। ਬਾਜੂ ਤੇ ਵਰਕ, ਫਰੰਟ ਵੀ ਹੈਵੀ, ਦੁਪੱਟਾ ਵੀ ਹੈਵੀ, ਕਲਰ ਵੀ ਨਵਾਂ, ਚੰਗੀ ਤਰ੍ਹਾਂ ਚੈੱਕ ਕਰਾ ਦੇ। ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਜੀ। ਆਰਟੀਕਲ ਅੱਛੀ ਤਰ੍ਹਾਂ ਚੈੱਕ ਕਰ ਲਓ, ਵੀਡੀਓ ਨੂੰ ਸਕਿਪ ਨਾ ਕਰਨਾ, ਸਕਿਪ ਕਰੋਗੇ ਤਾਂ ਕੋਈ ਨਾ ਕੋਈ ਆਰਟੀਕਲ ਮਿਸ ਹੋ ਜਾਏਗਾ। ਕਢਾਈ ਚੈੱਕ ਕਰ ਲਓ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਜੀ, ਨਵਾਂ ਕਲਰ, ਦੁਪੱਟਾ ਵੀ ਬਹੁਤ ਸੋਹਣਾ। ਆ ਲਓ ਜੀ, ਦੁਪੱਟਾ ਵੀ ਚੈੱਕ ਕਰ ਲਓ। ਇੱਕ ਵਾਰ ਤੁਹਾਨੂੰ ਦੁਕਾਨ ਦਾ ਐਡਰੈਸ ਸਮਝਾ ਦਿੰਨੇ ਆ। ਅੰਬਾਲਾ ਸਿਟੀ, ਕੱਪੜਾ ਮਾਰਕੀਟ, ਦੇਵ ਸਮਾਜ ਕਾਲਜ ਦੇ ਨੇੜੇ। ਕਦੇ ਵੀ ਬੱਸ ਸਟੈਂਡ ਤੋਂ ਆ ਰਹੇ ਹੋ, ਰੇਲਵੇ ਸਟੇਸ਼ਨ ਤੋਂ ਆ ਰਹੇ ਹੋ, ਕਿਸੇ ਨੂੰ ਪੁੱਛ ਲਓ ਦੇਵ ਸਮਾਜ ਕਾਲਜ, ਇੱਕੋ ਕਾਲਜ ਹੈ ਕੱਪੜਾ ਮਾਰਕੀਟ, ਦੇਵ ਸਮਾਜ ਕਾਲਜ। ਕਾਲਜ ਤੋਂ ਅਗਰ ਤੁਸੀਂ ਬੱਸ ਸਟੈਂਡ ਤੋਂ ਆਓਗੇ ਤਾਂ ਰਾਈਟ ਤੇ ਕਾਲਜ ਆਏਗਾ, ਥੋੜੀ ਜਿਹੀ ਅੱਗੇ ਲੈਫਟ 'ਚ ਆਪਣੀ ਦੁਕਾਨ ਪੈਂਦੀ ਹੈ ਗਲੀ 'ਚ, ਬਾਹਰ ਬੋਰਡ ਲੱਗਿਆ ਕੇਸਰ ਸੂਟ ਐਂਡ ਸਾੜੀ। ਅਗਰ ਰੇਲਵੇ ਸਟੇਸ਼ਨ ਤੋਂ ਆ ਰਹੇ ਹੋ ਤਾਂ ਲੈਫਟ ਤੇ ਕਾਲਜ ਆਏਗਾ, ਕਾਲਜ ਥੋੜੀ ਅੱਗੇ ਹੋ ਜਾਏਗਾ, ਉਸ ਤੋਂ ਪਹਿਲਾਂ ਹੀ ਰਾਈਟ ਤੇ ਗਲੀ ਹੈ। ਗਲੀ 'ਚ ਵੜਦੇ ਸਾਰ ਦੋ ਨੰਬਰ ਦੁਕਾਨ ਹੈ ਆਪਣੀ, ਬਾਹਰ ਬੋਰਡ ਲੱਗਿਆ ਕੇਸਰ ਸੂਟ ਐਂਡ ਸਾੜੀ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਮੈਸੇਜ ਕਰ ਲਓ, ਕਾਲ ਕਰ ਲਓ, ਨਹੀਂ ਸਮਝ ਲੱਗਦੀ ਤਾਂ। ਆ ਲਓ ਜੀ, ਅਗਲਾ ਆਰਟੀਕਲ ਚੈੱਕ ਕਰੋ। ਤੁਹਾਡੇ ਵਾਸਤੇ ਤੋਹਫੇ ਆਰਟੀਕਲ ਲੈ ਕੇ ਆਇਆ ਵਾਂ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਲੈ ਕੇ ਆਇਆ ਵਾਂ। ਤੁਸੀਂ ਵੀਡੀਓ ਤੋਂ ਇੰਨਾ ਪਿਆਰ ਦਿੰਦੇ ਹੋ ਤਾਂ ਆਰਟੀਕਲ ਲਿਆਣੇ ਤਾਂ ਬਣਦੇ ਆ। ਦੇਖੋ, ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਲੈ ਕੇ ਆਨੇ, ਛਾਂਟ ਛਾਂਟ ਗਿਆ। ਦੇਖੋ, ਨਵੇਂ ਨਵੇਂ ਬੇਸ, ਨਵੀਆਂ ਨਵੀਆਂ ਚੀਜ਼ਾਂ, ਵਰਕ ਦੇਖੋ, ਪੱਲੇ ਤੇ ਬਹੁਤ ਸੋਹਣਾ ਵਰਕ, ਫਰੰਟ ਵੀ ਫੁੱਲ ਹੈਵੀ, ਦੁਪੱਟੇ ਵੀ ਬਹੁਤ ਸੋਹਣੇ, ਕਲਰ ਵੀ ਨਵੇਂ। ਆਹ ਦੇਖੋ, ਦੁਪੱਟਾ ਚੈੱਕ ਕਰੋ, ਫੁੱਲ ਸਾਈਜ਼ ਲੰਬਾ ਚੌੜਾ ਦੁਪੱਟਾ। ਇਹ ਆਹ ਦੇਖੋ, ਦੁਪੱਟਾ ਚੈੱਕ ਕਰੋ, ਪੂਰਾ ਫੋਰ ਸਾਈਡ ਦਾ ਭਰਵਾਂ ਹੈਵੀ ਦੁਪੱਟਾ ਆਏਗਾ। ਇਹ ਮਿਲਨੇ ਕਿੱਥੇ ਹੈ? KESAR SUITS AND SAREES, Ambala city. ਇੱਕ ਵਾਰ ਤੁਹਾਨੂੰ ਵਿਜ਼ਿਟ ਕਰਨਾ ਪੈਣਾ। ਕਿਸੇ ਵੀ ਮੇਰੇ ਭੈਣ ਤੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ ਤੇ ਇੱਕ ਵਾਰ ਵਿਜ਼ਿਟ ਕਰ ਲਓ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਤੁਹਾਨੂੰ ਇਹਦੇ ਕਲਰ ਵੀ ਦਿਖਾ ਦਿੰਦਾ। ਆਹ ਦੇਖੋ, ਲੈਵੈਂਡਰ ਕਲਰ, ਜਿਹੜਾ ਕਲਰ ਹਮੇਸ਼ਾ ਡਿਮਾਂਡ ਵਿੱਚ ਰਹਿੰਦਾ, ਲੈਵੈਂਡਰ ਕਲਰ। ਆ ਦੇਖੋ, ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ।
ਬਹੁਤ ਪਿਆਰਾ ਕਲਰ ਹੈਗਾ, ਹਮੇਸ਼ਾ ਡਿਮਾਂਡ 'ਚ ਰਹਿੰਦਾ ਕਲਰ, ਲੈਵੈਂਡਰ ਕਲਰ। ਦੁਪੱਟਾ ਵੀ ਦੇਖੋ ਇਹਦਾ, ਫੁੱਲ ਸਾਈਜ਼ ਦਾ ਦੁਪੱਟਾ ਰਹਿਣ ਵਾਲਾ ਹੈ, ਲੰਬਾ ਚੌੜਾ ਦੁਪੱਟਾ ਫੋਰ ਸਾਈਡ ਦੇ ਨਾਲ। ਇਹ ਆਹ ਦੇਖੋ ਦੁਪੱਟਾ, ਇਸ ਤਰ੍ਹਾਂ ਦੇ ਦੁਪੱਟੇ ਆਉਂਦੇ ਨੇ ਸਾਡੇ ਕੋਲ। ਇਹ ਬਹੁਤ ਪਿਆਰੇ ਦੁਪੱਟੇ ਹੈਗੇ ਨੇ। ਤੀਜਾ ਕਲਰ ਵੀ ਤੁਹਾਨੂੰ ਚੈੱਕ ਕਰਾਵਾਂਗੇ। ਦੁਪੱਟਾ ਇਸ ਤਰ੍ਹਾਂ ਹੀ ਦਿਖਾਵਾਂਗੇ ਇੱਕ ਵਾਰ ਫਿਰ ਦੁਬਾਰਾ। ਆਹ ਦੇਖੋ, ਬਹੁਤ ਸੋਹਣਾ ਪੀਸ ਹੈਗਾ। ਪਹਿਲਾਂ ਦੁਪੱਟਾ ਹੀ ਦਿਖਾ ਦਿੰਦੇ ਆ। ਇਹ ਆਹ ਦੇਖੋ, ਫੁੱਲ ਸਾਈਜ਼ ਦੁਪੱਟਾ ਆਏਗਾ। ਦੇਖੋ, ਇਹ ਅਸੀਂ ਖੋਲਾਂਗੇ ਐਵੇਂ। ਆਹ ਦੇਖੋ, ਦੇਖੋ ਦੁਪੱਟਾ ਕਿੰਨਾ ਵਧੀਆ, ਫੁੱਲ ਸਾਈਜ਼ ਦਾ ਦੁਪੱਟਾ, ਲੰਬਾ ਚੌੜਾ ਦੁਪੱਟਾ ਤੇ ਸੂਟ ਵੀ ਬਹੁਤ ਪਿਆਰਾ। ਇਹ ਆ ਦੇਖੋ, ਆ ਤਿੰਨ ਕਲਰ ਆਏ ਨੇ, ਤਿੰਨੋਂ ਕਲਰ ਚੁਣਿੰਦਾ ਕਲਰ ਹੈਗੇ ਨੇ। ਕੋਈ ਵੀ ਮੇਰੇ ਭੈਣ ਤੇ ਭਰਾ ਨੂੰ ਕਲਰ ਚੰਗਾ ਲੱਗ ਰਿਹਾ ਹੈ, ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਆਰਡਰ ਕਰ ਸਕਦੇ ਹੋ। ਕਢਾਈ ਚੰਗੀ ਤਰ੍ਹਾਂ ਚੈੱਕ ਕਰ ਲਓ, ਕਲਰ ਚੰਗੀ ਤਰ੍ਹਾਂ ਚੈੱਕ ਕਰ ਲਓ। ਸੋਹਣੇ ਸੋਹਣੇ ਦੁਪੱਟੇ, ਸੋਹਣੇ ਸੋਹਣੇ ਸੂਟ ਮਿਲਨੇ ਕਿੱਥੇ ਹੈ? KESAR SUITS AND SAREES, Ambala city. ਕਦੇ ਵੀ ਅੰਬਾਲਾ ਸਿਟੀ ਆ ਰਹੇ ਹੋ, ਨੇੜੇ ਦੇਵ ਸਮਾਜ ਕਾਲਜ, ਸਕਰੀਨ ਦੇ ਉੱਤੇ ਨੰਬਰ ਵੀ ਚੱਲ ਰਿਹਾ। ਬਸ ਕਾਲਜ ਯਾਦ ਰੱਖੋ, ਨਹੀਂ ਸਮਝ ਲੱਗਦੀ ਤਾਂ ਨੰਬਰ ਆਪਣਾ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਸਾਨੂੰ ਫੋਨ ਕਰ ਲਓ, ਮੈਸੇਜ ਕਰ ਲਓ, ਲੋਕੇਸ਼ਨ ਮਿਲ ਜੇਗੀ। ਕਿੱਥੇ ਵੀ ਖੜੇ ਹੋਵੋਗੇ ਕੱਪੜਾ ਮਾਰਕੀਟ, ਸਾਡਾ ਕੋਈ ਨਾ ਕੋਈ ਮੈਂਬਰ ਲੈਣ ਵਾਸਤੇ ਆ ਜਾਏਗਾ। ਅਗਰ ਤੁਸੀਂ ਨਵਾਂ ਕੰਮ ਸਟਾਰਟ ਕਰਨ ਦੀ ਸੋਚ ਰਹੇ ਹੋ ਜਾਂ ਕਰ ਰਹੇ ਹੋ, ਜਿੱਦਾਂ ਚਾਰ ਚਾਰ ਦੇ ਬੰਡਲ ਆਉਂਦੇ ਆ, ਚਾਰ ਚਾਰ ਦੇ ਬੰਡਲ ਨਹੀਂ ਲੈ ਸਕਦੇ ਤੁਸੀਂ, ਦੋ ਦੋ ਪੀਸ ਲੈ ਕੇ ਵੈਰਾਈਟੀ ਬਣਾ ਲਓ। ਅਗਰ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਲੈਣਾ ਤੁਸੀਂ, ਉਹ ਵੀ ਤੁਹਾਨੂੰ ਹੋਲਸੇਲ ਰੇਟ ਤੇ ਮਿਲੇਗਾ। ਸਾਰੀ ਤਰ੍ਹਾਂ ਦੇ ਸੂਟ ਮਿਲਣਗੇ, ਲੈਣ ਦੇਣ ਦੇ ਸੂਟ, ਬ੍ਰਾਈਡਲ ਸੂਟ, ਸਾਰੀ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲਣੀ ਹੈ ਇੱਥੇ। ਇੱਕ ਵਾਰ ਵਿਜ਼ਿਟ ਕਰਨਾ ਪੈਣਾ KESAR SUITS AND SAREES, Ambala city. Bridal ਲਹਿੰਗੇ ਮਿਲ ਜਾਣਗੇ, ਪਾਰਟੀ ਵੇਅਰ ਲਹਿੰਗੇ, ਪਾਰਟੀ ਵੇਅਰ ਸਾੜੀ, ਪੈਂਟਾਂ, ਸ਼ਰਟਾਂ, ਕੁਰਤੇ ਪਜਾਮੇ, ਜਿਸ ਤਰ੍ਹਾਂ ਦੀ ਆਈਟਮ ਤੁਹਾਨੂੰ ਚਾਹੀਦੀ ਉਸ ਤਰ੍ਹਾਂ ਦੀ ਸਾਰੀ ਵੈਰਾਈਟੀ ਤੁਹਾਨੂੰ ਇੱਥੇ ਮਿਲੇਗੀ। ਇੱਕ ਵਾਰ ਵਿਜ਼ਿਟ ਕਰਨਾ ਪੈਣਾ। ਅਗਰ ਤੁਸੀਂ ਸਾਨੂੰ YouTube ਤੋਂ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਚਲਦੀ ਨੂੰ ਸ਼ੇਅਰ ਜ਼ਰੂਰ ਕਰੋ। ਸ਼ੇਅਰ ਕਰਨ ਦੇ ਨਾਲ ਅੱਗੇ ਕਿਸੇ ਨਾ ਕਿਸੇ ਦਾ ਫਾਇਦਾ ਹੁੰਦਾ ਹੈ। ਤੁਸੀਂ ਸ਼ੇਅਰ ਕਰ ਦਿਓਗੇ ਤੇ ਕਿਸੇ ਨਾ ਕਿਸੇ ਕੋਲ, ਜ਼ਰੂਰਤਮੰਦ ਕੋਲ ਪਹੁੰਚੇਗੀ ਤੇ ਉਹਦਾ ਫਾਇਦਾ ਹੋ ਜਾਏਗਾ। ਵੀਡੀਓ ਸ਼ੇਅਰ ਕਰੋ, YouTube ਤੋਂ ਦੇਖ ਰਹੇ ਹੋ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਰ Facebook ਔਰ Instagram ਤੋਂ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰੋ। ਨਵੇਂ ਨਵੇਂ ਆਰਟੀਕਲ ਨੇ, ਨਵੀਆਂ ਨਵੀਆਂ ਚੀਜ਼ਾਂ ਨੇ। ਆਹ ਦੇਖੋ, ਇੱਦਾਂ ਦੇ ਵੀ ਆਰਟੀਕਲ ਮਿਲਣਗੇ। ਜਿੱਦਾਂ ਪੰਜ ਪੀਸ ਦਾ ਬੰਡਲ ਆ ਗਿਆ, ਤੁਸੀਂ ਦੋ ਪੀਸ ਲੈ ਕੇ ਵੈਰਾਈਟੀ ਬਣਾ ਸਕਦੇ ਹੋ। ਇਸ ਕਰਕੇ ਤੁਹਾਨੂੰ ਇੱਕ ਵਾਰ ਵਿਜ਼ਿਟ ਕਰਨਾ ਪੈਣਾ KESAR SUITS AND SAREES, Ambala city, ਨੇੜੇ ਦੇਵ ਸਮਾਜ ਕਾਲਜ। ਕਦੇ ਵੀ ਅੰਬਾਲਾ ਸਿਟੀ ਆ ਰਹੇ ਹੋ, ਫੋਨ ਕਰ ਲੈਣਾ, ਨਹੀਂ ਤਾਂ ਕਾਲਜ ਦੇ ਕੋਲ ਆ ਕੇ ਫੋਨ ਕਰ ਲੈਣਾ, ਲੋਕੇਸ਼ਨ ਮੰਗਵਾ ਲੈਣਾ। ਜਿਸ ਤਰ੍ਹਾਂ ਵੀ ਅੱਛਾ ਲੱਗੇ ਉਸ ਤਰ੍ਹਾਂ ਤੁਹਾਨੂੰ ਲੋਕੇਸ਼ਨ ਮਿਲ ਜੇਗੀ। ਕੋਈ ਨਾ ਕੋਈ ਮੁੰਡਾ ਵੀ ਭੇਜ ਦਾਂਗੇ, ਜਿੱਥੇ ਵੀ ਤੁਸੀਂ ਖੜੇ ਹੋ ਲੈਣ ਵਾਸਤੇ ਆ ਜਾਏਗਾ। ਇਸ ਤਰ੍ਹਾਂ ਦੇ ਆਰਟੀਕਲ ਦੇਖਣ ਵਾਸਤੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ, YouTube channel subscribe ਜ਼ਰੂਰ ਕਰੋ। ਅਗਲਾ ਅਪਡੇਟ ਦੇਖਣ ਵਾਸਤੇ ਥੋੜੀ ਵੇਟ, ਥੋੜਾ ਇੰਤਜ਼ਾਰ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।